ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਮਹੱਲਾ ਪੰਜਵਾ ਕਾਰ ਪਹਿਲਾ ਅਸ਼ਟਪਦੀਆ ਇੱਕ ਓੰਕਾਰ ਸਤ ਗੁਰ ਪਰਸਾਦ ਸਭ ਜਗ ਜਿਨ ਹੈ ਉਹ ਪਾਇ ਭਾਈ ਕਰਨ ਕਰਨ ਸਮਰਥ ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ ਸਭ जग ਜਿਨ ਹੈ ਉਪਾਇ ਭਾਈ ਕਾਰਣ ਕਾਰਣ ਸਮਰਥ ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਾਥ ਕਿਨ ਕਹੀਐ ਕਿਉਂ ਦੇਖੀਐ ਭਾਈ ਕਰਤਾ ਏਕ ਅਕਥ ਗੁਰ ਗੋਵਿੰਦ ਸਲਾਹੀਐ ਭਾਈ ਜਿਸ ਤੇ ਜਾਪੈ ਤਤ ਮੇਰੇ ਮਨ ਜਾਪਿਐ ਹਰਿ ਭਗਵੰਤਾ ਨਾਮਦਾਨ ਦੇ ਜਨ ਆਪਣੇ ਦੁਖ ਦਰਦ ਕਹੰਤਾ ਰਹਾਉ ਜਾ ਕੈ ਘਰ ਸਭ ਕੇ ਸਹ ਭਾਈ ਨੌ ਨਿਦ ਭਰੇ ਪੰਡਾਰ ਤਿਸ ਕੀ ਕੀਮਤ ਨਾ ਪਵੈ ਭਾਈ ਉਚ ਅਗਮ ਅਪਾਰ ਜੀ ਜੰਤ ਪ੍ਰਤਪਾਲਦਾ ਭਾਈ ਨਿਤ ਨਿਤ ਕਰਦਾ ਸਾਰ ਸਤ ਗੁਰ ਪੂਰਾ ਭੇਟੀਐ ਭਾਈ ਸ਼ਬਦ ਮਿਲਾਵਣ ਹਾਰ ਸੱਚੇ ਚਾਰਨ ਸਰੇ ਵੀ ਅਹ ਭਾਈ ਪਰਮ ਭਾ ਹੋਵੇ ਨਾਸ ਮਿਲ ਸੰਤ ਸਭ ਮਨ ਮਾਂਜੀਐ ਭਾਈ ਹਰ ਕੈ ਨਾਮ ਨਿਵਾਸ ਮਿਟੈ ਅੰਧੇਰਾ ਅਗਿਆਨਤਾ ਭਾਈ ਕਮਲ ਹੋਵੇ ਪ੍ਰਗਾਸ ਗੁਰ ਬਚਨੀ ਸੁਖ ਊਪਜੈ ਭਾਈ ਸਭ ਫਲ ਸਤ ਗੁਰ ਪਾਸ ਮੇਰਾ ਤੇਰਾ ਛੋੜੀਐ ਭਾਈ ਕੋਈ ਐ ਸਭ ਕੀ ਧੂਰ ਘਾਟ ਘਾਟ ਬ੍ਰਹਮ ਅਪਸਾਰਿਆ ਭਾਈ ਪੇਖ ਸੁਣੈ ਹਜੂਰ ਜਿਤ ਦਿਨ ਬਿਸਰੈ ਪਾਰ ਬ੍ਰਹਮ ਪਾਈ ਤਿਤ ਦਿਨ ਮਰੀਐ ਝੂਰ ਕਰਨ ਕਰਾਵਨ ਸਮਰਥੋ ਪਾਈ ਹਰ ਬ ਕਲਾ ਭਰਪੂਰ ਪਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੋਹ ਬਿਨਾਸ਼ ਤੇਸ ਭਾਵੈ ਤਾ ਮੇਲ ਲਏ ਭਾਈ ਹਿਰਦੈ ਨਾਮ ਨਿਵਾਸ ਗੁਰਮੁਖ ਕਮਲ ਪਰਗਾਸੀਐ ਭਾਈ ਰਿਧ ਹੋਵ ਪਰਗਾਸ ਪਰਾਗਟ ਭਇਆ ਪਰਤਾਪ ਪ੍ਰਭ ਭਾਈ ਮੌਲਿਆ ਧਰਤ ਆਕਾਸ ਗੁਰਪੂਰ ਸੰਤੋਖਿਆ ਭਾਈ ਇਹਨੇ ਸੁਲਾਗਾ ਭਾਉ ਰਸਨਾ RAM ਰਵ ਸਦਾ ਭਾਈ ਆਚਾ ਸਾਦ ਸਵਾਉ ਕਰਨੀ ਸੁਣ ਸੁਣ ਜੀਵ ਆ ਭਾਈ ਨਿਹ ਚਲ ਪਾਇਆ ਥਾਉ ਦੇਸ ਪਰ ਤੀਤਨਾ ਆਵਈ ਭਾਈ ਸੋ ਜਿ ਅੜਾ ਜਲ ਜਾਓ ਬਹੁ ਗੁਣ ਮੇਰੇ ਸਾਹਿਬੈ ਭਾਈ ਹਉ ਤਿਸ ਕ ਬਲ ਜਾਓ ਓਹ ਨਿਰਗੁਣਿਆਰੇ ਪਾਲਦਾ ਭਾਈ ਦੇਨ ਥਾਵੇ ਥਾਓ ਰਿਜਕ ਸੰਭਾਹੇ ਸਾਸ ਸਾਸ ਭਾਈ ਗੂੜਾ ਜਾਖਾ ਨਾਉ ਜੇਸ ਗੁਰ ਸਾਚ ਭੇਟੀਐ ਭਾਈ ਪੂਰਾ ਤਿਸ ਕਰਮਾਉ ਤੇਸ ਬਿਨ ਘੜੀ ਨਾ ਜੀਵੀਐ ਭਾਈ ਸਰਬ ਕਲਾ ਭਰਪੂਰ ਸਾਸ ਗਿਰਾਸਨ ਵਿਸਰੈ ਭਾਈ ਪੇਖੋ ਸਦਾ ਹਜੂਰ ਹਾਦੂ ਸੰਗ ਮਿਲਾਇ ਭਾਈ ਸਰਵ ਰਹਿਆ ਭਰਪੂਰ ਜਿਨਾਂ ਪ੍ਰੀਤ ਨ ਲੱਗਿਆ ਭਾਈ से नेत नेत मार चूर आंचल लाए तराया पाई पौ जल दुख संसार ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀ ਤੋਨ ਅੰਗ ਅਪਾਰ ਮਨ ਤਨ ਸੀਤਲ ਹੋਇਆ ਭਾਈ ਪੋਜਨ ਨਾਮ ਆਧਾਰ ਨਾਨਕ ਤਿਸ ਸਰਣਾਗਤੀ ਪਾਈ ਜੇ ਕਿਲ ਵਿਖ ਕਾਟਣ ਹਾਰ ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਆਧਾਰ ਨਾਨਕ ਤਿਸ ਸਰਣਾਗਤੀ ਭਾਈ ਜੇ ਕਿਲ ਵਿਖ ਕਾਟਣ ਹਾਰ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ